ਹਾਂਜੀ, ਆਹ ਦੇਖੋ, ਆਪਣਾ ਜਿਹੜਾ ਇਹ ਸੂਟ ਰੈਡੀ ਆ। ਤਰਪਾਈ ਵਗੈਰਾ ਇਹਦੀ ਅਜੇ ਆਪਾਂ ਕਰਨੀ ਆ। ਤੇ ਇਸ ਤਰੀਕੇ ਦੇ ਨਾਲ ਜਿਹੜੀ ਇਹਦੀ ਲੁੱਕ ਆ, ਇਸ ਤਰੀਕੇ ਦਾ ਕੱਟ ਆ। ਆਹ ਥੱਲੇ ਆਪਣੇ ਕਟਾਮ ਆ, ਦੇਖੋ ਕਿੰਨੀ ਸਫਾਈ ਦੇ ਨਾਲ ਕਟਾਮ ਆ ਜਿਹੜੇ ਹੋਏ ਆ। ਇਸ ਤਰੀਕੇ ਦੇ ਨਾਲ ਇਹ ਆਪਣਾ ਸੂਟ ਜਿਹੜਾ ਬਣ ਕੇ ਰੈਡੀ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਜੀ। ਅੱਜ ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਲੈ ਕੇ ਆਏ ਆ ਸਾਈਡ ਤੇ ਜਾਂ ਸੈਂਟਰ ਵਿੱਚ ਜਿਹੜਾ ਕੱਟ ਲਾ ਕੇ, ਪਾਈਪਿੰਗ ਲਾ ਕੇ ਤੇ ਬਟਨ ਲਾ ਕੇ ਜਿਹੜਾ ਵਾ ਉਹ ਸੂਟ ਦਾ ਡਿਜ਼ਾਈਨ, ਸ਼ਰਟ ਦਾ ਡਿਜ਼ਾਈਨ ਆਪਾਂ ਕਿਸ ਤਰੀਕੇ ਦੇ ਨਾਲ ਤਿਆਰ ਕਰਦੇ ਆ, ਠੀਕ ਆ। ਤੇ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੁੰਦਾ? ਜਿਸ ਤਰ੍ਹਾਂ ਇੱਕ ਪਾਈਪਿੰਗ ਤੇ ਇੱਕ ਇਹ ਬਟਨ, ਦੋ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਹੁੰਦੀਆਂ, ਕਿਉਂਕਿ ਆਪਾਂ ਸੂਟ ਦੀ ਲੁੱਕ ਜਿਹੜੀ ਆ ਉਹ ਫਿਰ ਵਧੀਆ ਆਉਂਦੀ ਆ, ਸੋਹਣੀ ਆਉਂਦੀ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਕੀਤਾ ਹੋਇਆ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਨੂੰ ਕਿੱਥੇ, ਕਿਹੜੇ ਸ਼ਹਿਰ, ਕਿਹੜੇ ਪਿੰਡ ਵਿੱਚੋਂ ਦੇਖਦੇ ਪਏ ਜੇ, ਠੀਕ ਆ। ਤੇ ਲਓ ਜੀ, ਆਪਾਂ ਵੀਡੀਓ ਕਰਦੇ ਹਾਂ ਹੁਣ ਸ਼ੁਰੂ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਸ਼ਰਟ ਦੀ ਜਿਹੜੀ ਉਹ ਕਟਿੰਗ ਕਰ ਲੈਣੀ, ਜਿਸ ਤਰੀਕੇ ਦੇ ਨਾਲ ਮੈਂ ਆ ਸ਼ਰਟ ਦੀ ਕਟਿੰਗ ਕੀਤੀ ਹੋਈ ਆ, ਠੀਕ ਆ। ਹੈਵੀ ਨਾਪ ਆ ਇਹ ਜਿਹੜਾ ਮੇਰੇ ਕੋਲ ਸ਼ਰਟ ਆ, ਬਹੁਤ ਹੈਵੀ ਨਾਪ ਆ। ਫਿਰ ਕੀ ਕਰਨਾ, ਆਪਾਂ ਸ਼ਰਟ ਦੀ ਕਟਿੰਗ ਕਰਕੇ ਇਹਨੂੰ ਇਸ ਤਰ੍ਹਾਂ ਸੈਂਟਰ ਚੋਂ ਡਬਲ ਕਰ ਲੈਣਾ। ਜਿਸ ਤਰ੍ਹਾਂ ਆਪਾਂ ਕਟਿੰਗ ਕੀਤੀ ਹੁੰਦੀ ਆ ਸੂਟ ਦੀ, ਉਸੇ ਹੀ ਹਿਸਾਬ ਦੇ ਨਾਲ ਆਪਾਂ ਇਹਨੂੰ। ਤੇ ਜੇ ਤੁਸੀਂ ਸੈਂਟਰ ਵਾਲਾ ਕੱਟ ਲਾਉਣਾ, ਫਿਰ ਤੁਸੀਂ ਇਸੇ ਤਰੀਕੇ ਨਾਲ ਪਹਿਲਾਂ ਗਲੇ ਦਾ ਹਿਸਾਬ ਲਾ ਲੈਣਾ, ਕਿੰਨੇ ਤੁਸੀਂ ਨੈਕ ਜਿਹੜਾ ਉਹ ਕਿੰਨੇ ਤੇ ਤਿਆਰ ਕਰਨਾ। ਫਿਰ ਤੁਸੀਂ ਉਹਨੂੰ ਸੈਂਟਰ ਦੇ ਵਿੱਚ ਕੱਟ ਲਾ ਕੇ ਤੇ ਪਾਈਪਿੰਗ ਕਿਸ ਤਰੀਕੇ ਨਾਲ ਲਾਉਣੀ ਆ, ਉਹ ਆਪਾਂ ਤੁਹਾਨੂੰ ਦੱਸਦੇ ਆ। ਪਰ ਮੈਂ ਥੋੜਾ ਜਿਹਾ ਸਾਈਡ ਤੇ ਕੱਟ ਵਾਲਾ ਬਣਾਉਣਾ, ਠੀਕ ਆ। ਇਹਦੇ ਵਿੱਚ ਥੋੜਾ ਜਿਹਾ ਆਪਾਂ ਸਾਈਡ ਤੇ ਕੱਟ ਲਾਉਣਾ, ਸੈਂਟਰ ਵਾਲਾ ਕੱਟ ਜਿਹੜਾ ਉਹ ਨਹੀਂ ਤਿਆਰ ਕਰਨਾ। ਤੇ ਜਿਹੜਾ ਸਾਈਡ ਤੇ ਕੱਟ ਲਾਉਣਾ ਹੁੰਦਾ, ਉਹ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ, ਯਾਨੀ ਕਿ ਜਿਸ ਤਰ੍ਹਾਂ ਇਹਨਾਂ ਦਾ ਨਾ ਨਾਪ ਜਿਹੜਾ ਉਹ ਹੈਵੀ ਹੈ, ਇਹਦੇ ਆਪਾਂ ਚਾਰ ਇੰਚ ਤੇ ਜਿਹੜੇ ਆ ਪਲੇਟ ਪੈਣੇ ਆ। ਆਹ ਵਾਲਾ ਜਿਹੜਾ ਸੈਂਟਰ ਵਾਲਾ ਚਾਰ ਇੰਚ ਤੇ ਪਲੇਟ ਪੈਣਾ, ਤੇ ਮੈਂ ਉਹਦੇ ਨਾਲੋਂ ਇਹਨੂੰ ਇੱਕ ਇੰਚ ਇਹ ਇੱਧਰ ਨੂੰ ਕਰਕੇ, ਕਿਉਂਕਿ ਅੱਧਾ ਇੰਚ ਇਥੋਂ ਪਲੇਟ ਦੇ ਵਿੱਚ ਵੀ ਆਉਣਾ ਵਾ ਤੇ ਆਪਾਂ ਇਹਨੂੰ ਪਾਈਪਿੰਗ ਦੇ ਵਿੱਚ ਵੀ ਲੈਣਾ ਵਾ, ਤੇ ਮੈਂ ਇਹ ਤਿੰਨ ਤਿੰਨ ਇੰਚ ਤੇ ਸਾਰੇ ਜਿਹੜੇ ਨਿਸ਼ਾਨ ਆ ਇਹ ਲਾ ਲਿਆ, ਠੀਕ ਆ। ਇੱਥੋਂ ਵੀ ਤਿੰਨ ਇੰਚ, ਇੱਥੋਂ ਵੀ ਤਿੰਨ ਇੰਚ, ਯਾਨੀ ਕਿ ਸਾਰਾ ਐਂਡ ਤੱਕ ਜਿੱਥੋਂ ਤੱਕ ਆਪਣੀ ਸੂਟ ਦੀ ਲੈਂਥ ਆ, ਉੱਥੇ ਤਿੰਨ ਤਿੰਨ ਇੰਚ ਦੇ ਨਿਸ਼ਾਨ ਲਾ ਕੇ ਤੇ ਆਪਾਂ ਇਹ ਮਾਰਕੇ ਨਾਲ ਇਸ ਤਰ੍ਹਾਂ ਇਹ ਇੱਕ ਲੰਬੀ ਲਾਈਨ ਲਾ ਲੈਣੀ ਹੈ, ਕਿਉਂਕਿ ਇਹਦੇ ਉੱਤੇ ਉੱਤੇ ਆਪਾਂ ਪਾਈਪਿੰਗ ਲਾਉਣੀ ਹੈ, ਠੀਕ ਆ। ਤੇ ਹੁਣ ਇਹ ਜਿਹੜਾ ਤਿੰਨ ਇੰਚ ਵਾਲਾ ਨਿਸ਼ਾਨ ਆ, ਇਹ ਕਿਹੜੇ ਹਿਸਾਬ ਨਾਲ ਲਾਉਣਾ? ਜੇ ਤੇ ਤੁਸੀਂ ਸੈਂਟਰ 'ਚ ਲਾਉਂਦੇ ਜੇ ਕੱਟ, ਫਿਰ ਤੁਸੀਂ ਇਸ ਤਰ੍ਹਾਂ ਸੈਂਟਰ 'ਚ ਕੱਟ ਕਰ ਲੈਣਾ।
ਕਈ ਮਤਲਬ ਇੱਥੇ ਵੀ ਲਾਉਂਦੇ ਆ, ਜਿਵੇਂ ਆ ਮੋਢਿਆਂ ਦਾ ਸੈਂਟਰ ਕਰਕੇ ਜਿੰਨਾ ਆਪਣਾ ਤੀਰਾ ਰਹਿ ਜਾਂਦਾ ਹੁੰਦਾ, ਇਹਦਾ ਸੈਂਟਰ ਕਰਕੇ ਕੱਟ ਲਾਉਂਦੇ। ਫਿਰ ਇਹ ਵੀ ਤੁਸੀਂ ਜਿਸ ਤਰ੍ਹਾਂ ਮੰਨ ਲਓ ਆ ਵਾ ਹੁਣ ਸਾਢੇ ਤਿੰਨ ਇੰਚ ਮੇਰੇ ਕੋਲ ਹਨਾ, ਉਹਨਾਂ ਦਾ ਜਿਹੜਾ ਆ ਤਿਆਰ ਆ, ਇਹ ਜਾਣੀ ਕਿ ਜਿਹੜਾ ਆਪਣੇ ਕੋਲ ਵਿੱਚ ਤੀਰਾ ਵਾ, ਤੇ ਇਹਦਾ ਤੁਸੀਂ ਅੱਧ ਕਰ ਲੈਣਾ, ਜਿੱਥੇ ਇਹਦਾ ਅੱਧ ਆਵੇ ਤੇ ਉੱਥੋਂ ਤੁਸੀਂ ਇਸ ਤਰੀਕੇ ਨਾਲ ਉਹਨੂੰ ਨਾਪ ਲੈਣਾ। ਫਿਰ ਓਨੇ ਓਨੇ ਤੇ ਇਹ ਸਾਰੇ ਜਿਹੜੇ ਨਿਸ਼ਾਨ ਆ ਤੁਸੀਂ ਲਾ ਲੈਣੇ ਆ, ਤੇ ਇਹ ਮੋਢੇ ਤੋਂ ਸੈਂਟਰ ਵਾਲਾ ਜਿਹੜਾ ਕੱਟ ਵਾ ਇਹ ਪੈ ਜਾਊਗਾ। ਇਹ ਆਪਾਂ ਨੈਕ ਦੇ ਹਿਸਾਬ ਦੇ ਨਾਲ ਜਿਹੜਾ ਕੱਟ ਵਾ ਇਹ ਲਾਉਣਾ। ਨੈਕ ਦੇ ਹਿਸਾਬ ਦੇ ਨਾਲ ਕੱਟ ਕਿਵੇਂ ਲਾਉਣਾ? ਜਿਸ ਤਰ੍ਹਾਂ ਆਪਾਂ ਜਿੰਨੇ ਇੰਚ ਦਾ ਵੀ ਇਹਨੂੰ ਇਹ ਜਾਂ ਛੇ ਇੰਚ ਉਨੀ ਲੈਂਥ ਇਹਦੀ ਰੱਖ ਕੇ ਬਾਕੀ ਤੁਸੀਂ ਕੱਟ ਲੈਣਾ ਇਹਨੂੰ, ਤੇ ਇਸ ਤਰੀਕੇ ਨਾਲ ਉੱਪਰ ਰੱਖ ਕੇ ਇਦਾਂ, ਤੇ ਜਿੱਥੇ ਇਹਦੀ ਆਹ ਵਾਲੀ ਗੁਲਾਈ ਆਉਂਦੀ ਹੈ, ਠੀਕ ਆ, ਉਸ ਗੁਲਾਈ ਦੇ ਹਿਸਾਬ ਦੇ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਇਹ ਜਿਹੜਾ ਵਾ ਇਹ ਜਿਹੜੀ ਸਾਈਡ ਤੇ ਕੱਟ ਵਾਲਾ ਵਾ ਉਹਦਾ ਕੱਟ ਜਿਹੜਾ ਤੁਸੀਂ ਲਾਉਣਾ, ਯਾਨੀ ਕਿ ਨਿਸ਼ਾਨ ਲਾਉਣਾ। ਕੱਟ ਆਪਾਂ ਜਦੋਂ ਪਾਈਪਿੰਗ ਲਾਵਾਂਗੇ ਉਦੋਂ ਲਾਵਾਂਗੇ, ਠੀਕ ਆ। ਫਿਰ ਦੁਬਾਰਾ ਸਮਝਾ ਦਾਂ, ਜਿੰਨੇ ਇੰਚ ਦਾ ਤੁਸੀਂ ਨੈਕ ਤਿਆਰ ਕਰਨਾ ਉਹਨੂੰ ਇਸ ਤਰੀਕੇ ਨਾਲ ਉੱਪਰ ਨੈਕ ਦੇ ਰੱਖ ਲੈਣਾ, ਕਮੀਜ਼ ਦੇ ਉੱਪਰ ਰੱਖ ਲੈਣਾ, ਤੇ ਜਿੱਥੇ ਇਹਦੀ ਆਹ ਵਾਲੀ ਵਿੱਚ ਵਾਲੀ ਗੁਲਾਈ ਆਉਂਦੀ ਹੈ, ਠੀਕ ਆ, ਜਿੱਥੇ ਵਿੱਚ ਵਾਲੀ ਗੁਲਾਈ ਆਉਂਦੀ ਹੈ ਤੇ ਉੱਥੋਂ ਗਾੜੀ ਆਹ ਵਾਲਾ ਜਿਹੜੀ ਚੀਜ਼ ਆ ਸਿੱਧੀ ਹੋ ਜਾਂਦੀ ਹੈ, ਤੇ ਆਹ ਵਾਲਾ ਤੇ ਆਹ ਵਾਲਾ ਤੁਸੀਂ ਮਿਣ ਲੈਣਾ। ਮਿਣ ਕੇ ਓਨੇ ਹੀ ਥਾਂ ਮਤਲਬ ਹਿਸਾਬ ਦੇ ਨਾਲ ਤੁਸੀਂ ਇਹ ਸਾਰੇ ਜਿਹੜੇ ਆ ਉਹ ਨਿਸ਼ਾਨ ਲਗਾ ਲੈਣੇ ਆ, ਠੀਕ ਆ। ਫਿਰ ਆਪਾਂ ਇਹਨੂੰ ਮਤਲਬ ਇੱਥੋਂ ਕਟਿੰਗ ਕਰਕੇ ਫਿਰ ਆਪਾਂ ਪਾਈਪਿੰਗ ਲਾਉਣੀ। ਕਟਿੰਗ ਕਿਸ ਤਰੀਕੇ ਨਾਲ ਕਰਨੀ ਆਪਾਂ ਤੁਹਾਨੂੰ ਉਹ ਵੀ ਦੱਸਦੇ ਹਾਂ। ਤੇ ਇਹਦੇ ਥੱਲੇ ਮੈਂ ਇਹ ਸਾਰੇ ਨਿਸ਼ਾਨ ਜਿਹੜੇ ਆ ਇਹ ਲਾ ਲਿਆ। ਫਿਰ ਆਪਾਂ ਜਦੋਂ ਵੀਡੀਓ ਦੇ ਵਿੱਚ ਸਾਰੇ ਨਿਸ਼ਾਨ ਲਾਈਏ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਠੀਕ ਆ। ਤੇ ਹੁਣ ਆਪਾਂ ਇਹਨੂੰ ਮਸ਼ੀਨ ਤੇ ਜਾ ਕੇ ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ ਆਪਾਂ ਕਿਸ ਤਰੀਕੇ ਦੇ ਨਾਲ ਇਹਨੂੰ ਲਾਉਂਦੇ ਆ। ਤੇ ਇਹਦੇ ਥੱਲੇ ਮੈਂ ਚਪਕਾਈ ਆ ਪੇਸਟਿੰਗ, ਠੀਕ ਆ। ਆਹ ਵਾਲੇ ਜਿੱਥੇ ਜਿੱਥੇ ਮੇਰਾ ਨਿਸ਼ਾਨ ਆ ਸਾਰਾ ਉਹਦੇ ਥੱਲੇ ਮੈਂ ਆ ਪੇਸਟਿੰਗ ਲਾਈ ਹੋਈ ਆ, ਠੀਕ ਆ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਵੀ ਕੋਈ ਗੱਲ ਨਹੀਂ, ਜੇ ਹੈਗੀ ਆ ਫਿਰ ਤੁਸੀਂ ਇਸੇ ਤਰੀਕੇ ਨਾਲ ਜਿੱਥੇ ਨਿਸ਼ਾਨ ਲਾਇਆ ਇਹਦੇ ਉਲਟ ਸਾਈਡ, ਸਿੱਧੀ ਸਾਈਡ ਨਹੀਂ, ਇਹਦੀ ਉਲਟੀ ਸਾਈਡ ਤੇ ਤੁਸੀਂ ਇਹ ਪੇਸਟਿੰਗ ਜਿਹੜੀ ਆ ਇਹ ਚਪਕਾ ਲੈਣੀ ਆ। ਜੇ ਤੁਸੀਂ ਸਾਈਡ ਤੇ ਕੱਟ ਲਾਉਣਾ ਫਿਰ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਕੇ ਸਿੱਧਾ ਕਰਕੇ ਇੱਧਰਲੀ ਸਾਈਡ ਤੇ ਜਿਹੜੇ ਇਹਦੇ ਨਿਸ਼ਾਨ ਆ ਉਹ ਲਾਉਣੇ ਆ, ਕਿਉਂਕਿ ਇਹਨਾਂ ਵੀ ਪੁੱਠਾ ਕਰਕੇ ਤੁਸੀਂ ਲਾ ਲਓ ਤੇ ਜਿਹੜਾ ਕੱਟ ਵਾ ਉਹ ਉਲਟ ਯਾਨੀ ਕਿ ਦੂਸਰੀ ਸਾਈਡ ਨੂੰ ਲੱਗ ਜੇ। ਇਹ ਵਾਲਾ ਜਿਹੜਾ ਵਾ ਇਹ ਆਪਣਾ ਖੱਬੇ ਬੰਨੇ ਆ, ਠੀਕ ਆ। ਜਦੋਂ ਆਪਾਂ ਸ਼ਰਟ ਪਾਉਂਦੇ ਆ ਤੇ ਇਹ ਆਪਣਾ ਲੈਫਟ ਆ, ਠੀਕ ਆ। ਤੇ ਇਸੇ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਚਲੋ ਜੀ, ਹੁਣ ਆਪਾਂ ਮਸ਼ੀਨ ਤੇ। ਹਾਂਜੀ, ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਸਿਲਾਈ। ਸਿਲਾਈ ਕਿਸ ਤਰੀਕੇ ਨਾਲ ਕਰਨੀ ਆ? ਆਹ ਦੇਖੋ ਜੀ, ਜਿਹੜਾ ਆਪਾਂ ਨਿਸ਼ਾਨ ਲਾਇਆ ਆਹ ਵਾਲਾ, ਤੇ ਇਹਦੇ ਉੱਪਰ ਉੱਪਰ ਸਾਰੇ ਨਿਸ਼ਾਨ ਤੇ ਆਪਾਂ ਕਟਿੰਗ ਕਰ ਲੈਣੀ, ਠੀਕ ਆ। ਡਾਰਕ ਕਰਕੇ ਦਿਖਾ ਦਿੰਦੀ ਤੁਹਾਨੂੰ ਮੈਂ, ਵਿੱਚ ਥੋੜਾ ਲਾਈਟ ਆਉਣ ਦਿਆ। ਆਹ ਵੇਖੋ, ਆਹ ਸਾਰਾ ਆਪਾਂ ਨਿਸ਼ਾਨ ਲਾਇਆ ਸੀ ਨਾ, ਇਸ ਨਿਸ਼ਾਨ ਤੇ ਆਪਾਂ ਕਟਿੰਗ ਕਰ ਲੈਣੀ। ਭਾਵੇਂ ਨੈਕ ਵੱਲੋਂ ਹੇਠਾਂ ਨੂੰ ਕਰ ਲਓ, ਚਾਹੇ ਹੇਠੋਂ ਉੱਪਰ ਨੂੰ ਕਰ ਲਓ, ਤੇ ਠੀਕ ਹੈ, ਇੱਥੋਂ ਤੱਕ ਆਪਾਂ ਇਹਨੂੰ ਕਰ ਲੈਣਾ। ਜਿੱਥੋਂ ਤੱਕ ਆਪਾਂ ਗਲੇ ਦੀ ਆ ਗੁਲਾਈ ਤੱਕ ਨਿਸ਼ਾਨ ਲਾਇਆ ਸੀ, ਉੱਥੋਂ ਤੱਕ ਆਪਾਂ ਇਹਨੂੰ ਕਟਿੰਗ ਕਰਨੀ। ਹੁਣ ਆਪਾਂ ਪਾਈਪਿੰਗ ਲੈਣੀ ਆ ਤੇ ਇਸ ਤਰ੍ਹਾਂ ਜਿਹੜਾ ਇਹ ਡਬਲ ਆ, ਡਬਲ ਪੈਰ ਆ, ਉਹਨੂੰ ਮੈਂ ਮਸ਼ੀਨ ਤੋਂ ਲਾਹ ਲਿਆ ਤੇ ਸਿੰਗਲ ਪੈਰ ਜਿਹੜਾ ਉਹ ਮਸ਼ੀਨ ਤੇ ਚੜ੍ਹਾ ਲਿਆ। ਜਦੋਂ ਆਪਾਂ ਪਾਈਪਿੰਗ ਲਾਉਂਦੇ ਫਿਰ ਇਹ ਆਹ ਵੇਖੋ, ਪਾਈਪਿੰਗ ਦਾ ਜਿਹੜਾ ਇੱਧਰਲੀ ਸਾਈਡ ਆ, ਆਹ ਵਾਲੀ ਗੋਲ ਵਾਲੀ ਸਾਈਡ ਆ ਪਾਈਪਿੰਗ ਦੀ, ਤੇ ਆਹ ਵਾਲੀ ਜਿੱਧਰ ਆ ਮੰਨ ਲਓ ਜਿੱਧਰ ਬੁੱਚੜ ਕਹਿ ਲਈਦਾ ਉਹ ਹੁੰਦੇ ਆ, ਤੇ ਇਹਨੂੰ ਇਹਦੇ ਬਰਾਬਰ ਰੱਖ ਕੇ ਜਦੋਂ ਤੁਸੀਂ ਸ਼ਰਟ ਦੀ ਕਟਿੰਗ ਕਰਨੀ, ਇਸ ਕਰਕੇ ਕਹੀਦਾ ਕਿ ਤੁਸੀਂ ਜਿਹੜੀ ਵੀਡੀਓ ਆ ਉਹ ਪੂਰੀ ਦੇਖਿਓ। ਜਦੋਂ ਸ਼ਰਟ ਦੀ ਕਟਿੰਗ ਕਰਨੀ ਹੈ, ਇਹਦੇ ਵਿੱਚ ਆਪਾਂ ਅੱਧਾ ਇੰਚ ਜਿਹੜਾ ਵਾ ਇਹ ਕੱਪੜਾ ਉਹ ਮਾਰਜਨ ਜਿਹੜਾ ਉਹ ਵੱਧ ਰੱਖਣਾ, ਕਿਉਂਕਿ ਹੁਣ ਆਪਾਂ ਕਟਿੰਗ ਕੀਤੀ, ਇਹਦੇ ਵਿੱਚ ਆਪਣਾ ਕੱਪੜਾ ਜਿਹੜਾ ਉਹ ਆਊਗਾ। ਤੇ ਜੇ ਆਪਾਂ ਪੂਰਾ ਪੂਰਾ ਨਾਪ ਦੇ ਅਕੋਰਡਿੰਗ ਕਟਿੰਗ ਕਰ ਲਾਂਗੇ ਤੇ ਫਿਰ ਆਪਣਾ ਮਤਲਬ ਜਦੋਂ ਆਪਾਂ ਸਿਲਾਈ ਲਾਵਾਂਗੇ ਫਿਟਿੰਗ ਵਾਲੀ ਤੇ ਉਹ ਆਪਣਾ ਟਾਈਟ ਹੋ ਜਾਊਗਾ, ਠੀਕ ਆ। ਤੇ ਅੱਧਾ ਅੱਧਾ ਇੰਚ ਜਿਹੜਾ ਵਾ ਤੁਸੀਂ ਵੱਧ ਕਟਿੰਗ ਕਰ ਲੈਣੀ। ਜੇ ਤੁਸੀਂ ਇੱਥੇ ਪੈਰ ਪੈਰ ਦਾ ਮਾਰਜਨ ਦਿੰਦੇ ਜੇ ਫਿਰ ਉਸ ਹਿਸਾਬ ਨਾਲ ਕਰ ਲਓ, ਤੇ ਜੇ ਤੁਸੀਂ ਅੱਧੇ ਅੱਧੇ ਇੰਚ ਦਾ ਦੋਵਾਂ ਸਾਈਡਾਂ ਤੋਂ ਮਾਰਜਨ ਦਿੰਦੇ ਜੇ ਫਿਰ ਤੁਸੀਂ ਉਸ ਹਿਸਾਬ ਨਾਲ ਕਰ ਲਓ। ਜੇ ਸਮਝ ਨਾ ਲੱਗੇ ਕੋਈ ਗੱਲ ਨਹੀਂ, ਤੁਸੀਂ ਕਮੈਂਟ ਕਰਿਓ, ਆਪਾਂ ਜ਼ਰੂਰ ਰਿਪਲਾਈ ਕਰਾਂਗੇ, ਠੀਕ ਆ। ਤੇ ਇਸ ਤਰੀਕੇ ਦੇ ਨਾਲ ਜਿੱਧਰ ਕਟਿੰਗ ਵਾਲੇ ਸਾਈਡ ਆ ਵੇਖੋ ਕੱਟਿਆ ਹੋਇਆ ਪੀਸ ਆ, ਉਧਰ ਨੂੰ ਆਹ ਵਾਲੀ ਪਾਈਪਿੰਗ ਦਾ ਜਿਹੜਾ ਗੋਲ ਵਾਲਾ ਬੰਨਾ ਉਹ ਇੱਧਰਲੀ ਸਾਈਡ ਨੂੰ ਆ, ਜਿਹੜਾ ਖੁੱਲ੍ਹੇ ਵਾਲਾ ਬੰਨਾ ਵਾ ਉਹ ਇੱਧਰਲੀ ਸਾਈਡ ਨੂੰ, ਜਿੱਧਰ ਕੱਪੜੇ ਦੇ ਆ ਸਿਲਾਈ ਆ। ਇਸ ਤਰ੍ਹਾਂ ਆਪਾਂ ਆਰਾਮ ਨਾਲ ਸਾਰੀ ਸਿਲਾਈ ਜਿਹੜੀ ਆ ਉਹ ਲਾ ਲੈਣੀ ਆ। ਟੰਕਾ ਥੋੜ੍ਹਾ ਜਿਹਾ ਭਾਵੇਂ ਤੁਸੀਂ ਥੋੜ੍ਹਾ ਵੱਡਾ ਹੀ ਰੱਖ ਲਓ, ਜ਼ਿਆਦਾ ਗੋਲ ਨਾ ਕਰੋ। ਲਓ ਜੀ, ਇਹ ਇੱਕ ਸਾਈਡ ਵਾਲੀ ਆਪਣੀ ਸਾਰੀ ਜਿਹੜੀ ਆ ਉਹ ਲੱਗ ਗਈ ਹੈ ਇੱਥੋਂ ਲੈ ਕੇ। ਹੁਣ ਆਪਾਂ ਜਿਹੜੀ ਇਹ ਦੂਸਰੀ ਸਾਈਡ ਵੀ ਲਾਉਣੀ ਆ, ਇਹ ਵੀ ਆਪਾਂ ਉੱਪਰੋਂ ਨੈਕ ਤੋਂ ਹੀ ਹੇਠਾਂ ਨੂੰ ਲੈ ਕੇ ਆਉਣੀ ਆ, ਹੇਠੋਂ ਉੱਪਰ ਨੂੰ ਨਹੀਂ ਲਾਉਣੀ, ਠੀਕ ਆ। ਆ ਦੇਖੋ ਆਪਣਾ ਜਿੱਥੇ ਜੁੜਿਆ ਹੋਇਆ ਨਾ ਨੈਕ, ਆਪਾਂ ਜਿੱਥੇ ਲਾਉਣਾ ਸੀ, ਆ ਵੀ ਆਪਾਂ ਉੱਪਰੋਂ ਸ਼ੁਰੂ ਕੀਤੀ, ਇਹ ਵੀ ਆਪਾਂ ਉੱਪਰੋਂ ਹੀ ਸ਼ੁਰੂ ਕਰਾਂਗੇ, ਕਿਉਂਕਿ ਇੱਕ ਵੇਲੇ ਜਿਹੜਾ ਹੇਠਾਂ ਉਹ ਥੋੜ੍ਹਾ ਵੱਧ ਘੱਟ ਵੀ ਹੋ ਸਕਦਾ ਤੇ ਫਿਰ ਆਪਣੀ ਜਿਹੜੀ ਇਹ ਸ਼ਰਟ ਦੇ ਵਿੱਚ ਸਫਾਈ ਜਿਹੜੀ ਉਹ ਨਹੀਂ ਆਊਗੀ। ਇਸੇ ਤਰੀਕੇ ਦੇ ਨਾਲ ਆਪਾਂ ਇਹ ਵੀ ਚੀਜ਼ ਜਿਹੜੀ ਇੱਧਰੋਂ ਹੀ ਲਾਉਣੀ ਸ਼ੁਰੂ ਕਰਨੀ ਹੈ, ਠੀਕ ਆ। ਹੁਣ ਆਪਾਂ ਦੂਸਰੀ ਸਾਈਡ ਵੀ ਲਾ ਲਈਏ। ਇਹਦੇ ਵੀ ਆਪਾਂ ਜਿਹੜੀ ਆਹ ਵਾਲੀ ਸਾਈਡ ਆ ਇਹਨੂੰ ਇੱਧਰਲੀ ਸਾਈਡ ਨੂੰ ਰੱਖਣਾ ਤੇ ਜਿਹੜਾ ਖੁੱਲ੍ਹੇ ਵਾਲਾ ਬੰਨਾ ਉਹਨੂੰ ਇੱਦਾਂ ਖੁੱਲ੍ਹੇ ਵਾਲੇ ਬੰਨੇ ਪਾਈਪਿੰਗ ਨੂੰ ਆਪਾਂ ਰੱਖ ਲੈਣਾ, ਠੀਕ ਆ। ਇਹਦੇ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਜਿਹੜੀ ਆ ਉਹ ਲਾ ਲੈਣੀ।
ਇੱਥੋਂ ਉੱਪਰ ਨੂੰ ਥੋੜੀ ਪਾਈਪਿੰਗ ਵੱਧ ਵੀ ਹੋ ਜੇ ਤਾਂ ਵੀ ਕੋਈ ਗੱਲ ਨਹੀਂ, ਆਪਣੀ ਇਹ ਨੈਕ ਦੇ ਵਿੱਚ ਜਿਹੜੀ ਆ ਉਹ ਆ ਜਾਊਗੀ, ਠੀਕ ਆ। ਜੇ ਤੁਸੀਂ ਬਰਾਬਰ ਰੱਖਣੀ ਚਾਹੋ ਬਰਾਬਰ ਵੀ ਰੱਖ ਸਕਦੇ, ਜੇ ਥੋੜਾ ਬਹੁਤਾ ਉੱਨੀ ਇੱਕੀ ਦਾ ਉੱਪਰ ਨੂੰ ਵੀ ਚਲੇ ਜੇ ਤਾਂ ਵੀ ਕੋਈ ਗੱਲ ਨਹੀਂ, ਠੀਕ ਆ। ਇਹਦੇ ਵਿੱਚ ਜਿੰਨਾ ਤੁਸੀਂ ਇੱਧਰਲੀ ਸਾਈਡ ਦਾ ਮਾਰਜਨ ਦਿੱਤਾ ਉਨਾ ਹੀ ਤੁਸੀਂ ਇੱਧਰਲੀ ਸਾਈਡ ਦੇ ਵਿੱਚ ਮਾਰਜਨ ਲੈਣਾ। ਜੇ ਤੁਸੀਂ ਇੱਧਰ ਪੈਰ ਪੈਰ ਦਾ ਦਿੱਤਾ ਫਿਰ ਇੱਧਰ ਵੀ ਪੈਰ ਪੈਰ ਦਾ ਲਾਓ, ਜੇ ਤੁਸੀਂ ਇੱਧਰ ਅੱਧਾ ਇੰਚ ਦਾ ਦਿੱਤਾ ਫਿਰ ਤੁਸੀਂ ਇੱਧਰ ਵੀ ਅੱਧਾ ਇੰਚ ਦਾ ਦਿਓ, ਪਰ ਆਪਣੇ ਸੂਟ ਦੀ ਜਿਹੜੀ ਕਟਿੰਗ ਆ ਉਹਨੂੰ ਧਿਆਨ 'ਚ ਰੱਖਦੇ, ਠੀਕ ਹੈ। ਇਹ ਨਾ ਹੋਵੇ ਕਿ ਆਪਣੀ ਜਿਹੜੀ ਸੂਟ ਦੀ ਕਟਿੰਗ ਦੇ ਵਿੱਚ ਮੁੜ ਕੇ ਆਪਣਾ ਉਹ ਸਹੀ ਨਾ ਆਵੇ। ਇਸੇ ਹਿਸਾਬ ਨਾਲ ਆਪਾਂ ਇਹ ਵੀ ਸਾਰੀ ਜਿਹੜੀ ਆ ਉਹ ਲਗਾ ਲੈਣੀ। ਤੁਹਾਡੇ ਕੋਲ ਲੈਫਟ ਆਪਾਂ ਕੀ ਕਰਨਾ ਹੈ, ਆਪਣੇ ਦੋਵੇਂ ਪੱਟੀਆਂ ਜਿਹੜੀਆਂ ਇਹ ਲੱਗ ਗਈਆਂ। ਹੁਣ ਇੱਕ ਤੁਸੀਂ ਪੱਟੀ ਲੈਣੀ ਹੈ ਇਸ ਤਰ੍ਹਾਂ, ਇਹ ਮੇਰੇ ਕੋਲ ਢਾਈ ਇੰਚ ਵਾ ਚੌੜਾਈ ਇਹਦੀ, ਇਸ ਰੁਕ ਦੀ ਢਾਈ ਇੰਚ ਵਾ, ਤੇ ਲੰਬਾਈ ਜਿੰਨੀ ਤੁਹਾਡੀ ਸ਼ਰਟ ਦਾ ਨਾਪ ਆ ਉਸੇ ਹਿਸਾਬ ਨਾਲ ਤੁਸੀਂ ਇਹਦੀ ਲੰਬਾਈ ਜਿਹੜੀ ਆ ਉਹ ਲੈ ਲੈਣੀ ਆ। ਤੇ ਇਹਨੂੰ ਆਪਾਂ ਇਸ ਤਰ੍ਹਾਂ ਡਬਲ ਕਰ ਲੈਣਾ ਤੇ ਇਸ ਤਰੀਕੇ ਨਾਲ, ਠੀਕ ਹੈ। ਇਹਨੂੰ ਡਬਲ ਕਰਕੇ ਤੇ ਇਹਦੇ ਉੱਤੇ ਆਪਾਂ ਆਹ ਵਾਲੀਆਂ ਜਿਹੜੀਆਂ ਪੱਟੀਆਂ ਵਾ ਇਹਨਾਂ ਨੂੰ ਅਟੈਚ ਕਰਨਾ। ਉਹ ਕਿਸ ਤਰ੍ਹਾਂ ਕਰਨਾ, ਆਹ ਦੇਖੋ, ਇਹਨੂੰ ਪੱਟੀ ਨੂੰ ਆਪਾਂ ਇਸ ਤਰ੍ਹਾਂ ਡਬਲ ਕਰ ਲਿਆ ਤੇ ਇਸ ਤਰੀਕੇ ਦੇ ਨਾਲ ਆਹ ਵਾਲੀ ਜਿਹੜੀ ਉੱਪਰ ਰੱਖ ਕੇ ਆਹ ਵਾਲੀ ਚੀਜ਼ ਆ, ਇੱਕ ਵਾਰੀ ਫਿਰ ਧਿਆਨ ਨਾਲ ਵੇਖੋ, ਇਹਨੂੰ ਪੱਟੀ ਨੂੰ ਡਬਲ ਕਰਕੇ ਤੇ ਆਹ ਵਾਲੀ ਚੀਜ਼ ਨੂੰ ਜਿਹੜੀ ਆਪਾਂ ਐਸ ਰੁਕਦੀ ਆ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਮੋੜ ਦੇਣਾ ਇਹਦੇ ਉੱਪਰ, ਠੀਕ ਆ। ਤੇ ਜਿਹੜੀ ਆਪਣੀ ਇਕੱਲੀ ਪਾਈਪਿੰਗ ਆ ਇਹ ਇੱਧਰਲੀ ਸਾਈਡ ਨੂੰ ਆ ਜਾਊਗੀ, ਜਿਹੜੇ ਆਪਣੇ ਥੱਲੇ ਆਹ ਵਾਲੀ ਚੀਜ਼ ਆ ਇਹ ਹੇਠਾਂ ਚੱਲ ਜੂਗੀ, ਠੀਕ ਆ। ਆਹ ਵੇਖੋ, ਜਿਸ ਤਰ੍ਹਾਂ ਆਹ ਵਾਲੀ ਆਪਾਂ ਲਾਈ ਆ, ਆਹ ਵਾਲਾ ਗੋਲ ਵਾਲਾ ਬੰਨਾ ਪਾਈਪਿੰਗ ਦਾ, ਇਹਨੂੰ ਆਪਾਂ ਇਸ ਤਰੀਕੇ ਨਾਲ ਇਸ ਤਰ੍ਹਾਂ ਮੋੜ ਕੇ ਤੇ ਆਹ ਜਿਹੜਾ ਆਪਾਂ ਕੱਪੜਾ ਲਿਆ ਪੱਟੀ ਲਈਏ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਬਿਲਕੁਲ ਬਰਾਬਰ ਕਰਕੇ ਤੇ ਆਪਾਂ ਜਿਹੜੀ ਆ ਉਹ ਸਿਲਾਈ ਲਾ ਲੈਣੀ, ਠੀਕ ਆ। ਪਹਿਲਾਂ ਇੱਕ ਸਾਈਡ ਨੂੰ ਲਾਉਣੀ ਆ, ਫਿਰ ਦੂਸਰੀ ਦਾ ਦੱਸਦੇ ਹਾਂ ਤੁਹਾਨੂੰ, ਠੀਕ ਆ। ਵਧੀਆ ਤਰੀਕੇ ਦੇ ਨਾਲ ਹੇਠਾਂ ਇਸ ਤਰ੍ਹਾਂ ਪੂਰਾ ਇਹਨੂੰ ਕਰਕੇ ਇਸ ਤਰ੍ਹਾਂ, ਠੀਕ ਆ, ਉੱਪਰ ਨੂੰ ਤੇ ਆਹ ਵਾਲੀ ਚੀਜ਼ ਜਿਹੜੀ ਇਹਨੂੰ ਬਿਲਕੁਲ ਬਰਾਬਰ ਕਰ ਲੈਣਾ ਆਹ ਵਾਲੇ, ਇਹਦੇ ਵਿੱਚ ਕੋਈ ਰਿੰਕਲ ਨਾ ਪਵੇ, ਕੋਈ ਵੱਟ ਨਾ ਪਵੇ, ਠੀਕ ਆ। ਤੇ ਬੜੇ ਆਰਾਮ ਦੇ ਨਾਲ ਇਹਦੇ ਉੱਪਰ ਉੱਪਰ ਹੁਣ ਆਪਾਂ ਇੱਕ ਜਿਹੜੀ ਆ ਉਹ ਸਿਲਾਈ ਲਾਵਾਂਗੇ ਇਸ ਤਰ੍ਹਾਂ, ਠੀਕ ਆ।
ਜਿਵੇਂ ਜਿਵੇਂ ਤੁਸੀਂ ਸਿਲਾਈ ਲਾਉਂਦੇ ਜਾਣਾ, ਉਵੇਂ ਉਵੇਂ ਕੱਪੜੇ ਨੂੰ ਬਿਲਕੁਲ ਐ ਵਧੀਆ ਸੈਟਿੰਗ ਇਹਦੀ ਜਿਹੜੀ ਆ ਉਹ ਕਰ ਲੈਣੀ ਆ। ਤੇ ਜਿਹੜੀ ਆਪਣੇ ਉੱਪਰ ਸਿਰਫ ਪਾਈਪਿੰਗ ਹੀ ਦਿਸੇ, ਜਿਵੇਂ ਆਪਾਂ ਸੂਟਾਂ ਨੂੰ ਪਾਈਪਿੰਗ ਲਾਈ ਦੀ ਆ ਉਸੇ ਹਿਸਾਬ ਨਾਲ, ਬਾਕੀ ਜਿਹੜਾ ਜ਼ਿਆਦਾ ਮਾਰਜਨ ਉਹ ਆਪਣਾ ਨਾ ਦਿਸੇ। ਆਪਾਂ ਸਾਰੀ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹ ਸਿਲਾਈ ਜਿਹੜੀ ਆ ਉਹ ਲਾ। ਹਾਂਜੀ, ਇੱਕ ਸਾਈਡ ਤੇ ਆਪਾਂ ਇਹ ਪੱਟੀ ਥੱਲੇ ਹੇਠਾਂ ਲਗਾ ਲਈ, ਹੁਣ ਆਪਾਂ ਦੂਸਰੀ ਸਾਈਡ ਤੇ ਲਾਉਂਦੇ ਹਾਂ, ਠੀਕ ਆ। ਇਹ ਵੀ ਆਪਣੇ ਕੋਲ ਇਸ ਤਰੀਕੇ ਦੇ ਨਾਲ ਆ, ਤਾਂ ਵੇਖੋ ਇਸ ਇਸ ਤਰ੍ਹਾਂ ਆਪਾਂ ਲਾਈ ਸੀ ਨਾ ਪਹਿਲੋਂ, ਇਹਨੂੰ ਵੀ ਆਪਾਂ ਮੋੜ ਕੇ ਇਸ ਤਰ੍ਹਾਂ ਹੇਠਾਂ ਕਰ ਦੇਣਾ ਤੇ ਇਸ ਪੱਟੀ ਦੇ ਬਿਲਕੁਲ ਬਰਾਬਰ ਇਸ ਤਰ੍ਹਾਂ ਰੱਖ ਕੇ ਉੱਪਰ ਬਿਲਕੁਲ ਆਹ ਜਿਹੜੀਆਂ ਪਾਈਪਿੰਗ ਆ ਦੋਵੇਂ ਸਾਈਡ ਤੇ, ਇਹਨੂੰ ਆਪਸ ਵਿੱਚ ਇਹ ਮੈਚ ਕਰਨੀਆਂ ਚਾਹੀਦੀਆਂ, ਰਲਦੀਆਂ ਚਾਹੀਦੀਆਂ। ਤੇ ਉੱਪਰ ਵੀ ਇੱਥੇ ਕੋਈ ਮਤਲਬ ਰਿੰਕਲ ਵਗੈਰਾ ਨਹੀਂ ਆਉਣਾ ਚਾਹੀਦਾ। ਵੇਖੋ ਤੁਹਾਡੇ ਸਾਹਮਣੇ ਬਿਲਕੁਲ ਇਹ ਆਰਾਮ ਨਾਲ ਪੱਧਰਾ ਹਨਾ, ਬਰਾਬਰ ਆ। ਇਸੇ ਹਿਸਾਬ ਦੇ ਨਾਲ ਆਪਾਂ ਇਹਦੇ ਵੀ ਨਾਲ ਨਾਲ ਇੱਕ ਸਿਲਾਈ ਜਿਹੜੀ ਆ ਉਹ ਲਾ ਲਾਂਗੇ। ਪਹਿਲਾਂ ਇਹਨੂੰ ਬਿਲਕੁਲ ਸੈੱਟ ਕਰ ਲਿਓ, ਫਿਰ ਇਹਨੂੰ ਇਸ ਤਰ੍ਹਾਂ ਥੱਲੇ ਮੋੜ ਕੇ ਪਾਈਪਿੰਗ ਦੇ ਨਾਲ ਪਾਈਪਿੰਗ ਨੂੰ ਅਟੈਚ ਕਰਕੇ ਇਸ ਜੇ ਇਸ ਤਰ੍ਹਾਂ ਪਾਈਪਿੰਗ ਤੁਹਾਡੀ ਉੱਪਰ ਆਉਂਦੀ ਹੈ ਕੋਈ ਗੱਲ ਨਹੀਂ, ਜਦੋਂ ਆਪਾਂ ਇਸ ਤਰ੍ਹਾਂ ਨੈਕ ਜਿਹੜਾ ਉਹ ਲਾਵਾਂਗੇ, ਉੱਪਰ ਗਲਾ ਲਾਵਾਂਗੇ, ਇਹ ਬਿਲਕੁਲ ਵਿੱਚ ਹੀ ਕਵਰ ਹੋ ਜਾਣੀ, ਠੀਕ ਆ। ਤੁਸੀਂ ਕਵਰ ਜਿਹੜੀ ਮਤਲਬ ਜਦੋਂ ਤਿਆਰ ਕਰੋਗੇ ਉਹ ਥੋੜਾ ਜਿਹਾ ਵਧਵੀਂ ਲਾ ਲੈਣੀ ਆਪਾਂ ਉੱਪਰ ਨੂੰ, ਨੈਕ ਵੱਲ ਨੂੰ ਜਿਹੜੀ ਆ ਪਾਈਪਿੰਗ ਥੋੜਾ ਉੱਪਰ ਨੂੰ ਲਾ ਲੈਣੀ ਹੈ, ਠੀਕ ਆ। ਤੇ ਇਸ ਤਰ੍ਹਾਂ ਕੋਈ ਰਿੰਕਲ ਨਹੀਂ, ਕੋਈ ਵੱਟ ਜਿਹੜਾ ਉਹ ਨਹੀਂ ਪੈਣਾ, ਬਿਲਕੁਲ ਬਰਾਬਰ ਤੁਸੀਂ ਰੱਖਣਾ। ਹਾਂ ਵੇਖੋ ਕੋਈ ਵੱਟ ਨਹੀਂ ਪੈਂਦਾ। ਤੇ ਜੇ ਤੁਸੀਂ ਸੈਂਟਰ ਵਾਲਾ ਕੱਟ ਲਾਉਣਾ ਵਾ ਉਹ ਵੀ ਇਸੇ ਤਰੀਕੇ ਨਾਲ ਹੀ ਲੱਗਣਾ, ਠੀਕ ਆ। ਬਸ ਇਹ ਆਪਾਂ ਸਾਈਡ ਤੇ ਲਾਇਆ, ਹੋਰ ਕੋਈ ਨਹੀਂ। ਤੇ ਜਿਹੜਾ ਸੈਂਟਰ ਵਾਲਾ ਉਹ ਵੀ ਇਸੇ ਤਰੀਕੇ ਨਾਲ, ਜੇ ਤੁਸੀਂ ਮੋਢੇ ਤੇ ਸੈਂਟਰ ਵਾਲਾ ਲਾਉਣਾ ਉਹ ਵੀ ਇਸੇ ਤਰੀਕੇ ਦੇ ਨਾਲ ਹੀ ਪਾਈਪਿੰਗ ਜਿਹੜੀ ਆ ਉਹਦੀ ਲੱਗਣੀ ਹੈ, ਠੀਕ ਆ। ਇਸ ਤਰ੍ਹਾਂ ਬੜੇ ਆਰਾਮ ਨਾਲ ਤੁਸੀਂ ਲਾਉਣਾ। ਤੇ ਇਹ ਜਿਹੜੀ ਇਹਦੇ ਵਿੱਚ ਇਹ ਸੈਂਟਰ ਨਹੀਂ ਆਉਣਾ ਚਾਹੀਦਾ ਬਿਲਕੁਲ, ਇਹ ਦੋਵੇਂ ਆਪਸ ਵਿੱਚ ਮਿਲਣੀਆਂ ਚਾਹੀਦੀ, ਜਿਹੜੀ ਪਾਈਪਿੰਗ ਆਪਸ ਵਿੱਚ ਮਿਲਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਕਰਕੇ ਸਾਰੀ ਆਪਾਂ ਇਹ ਲਗਾ ਲੈਣੀ। ਹਾਂਜੀ, ਆ ਦੇਖੋ ਜੀ, ਹੁਣ ਆਪਣੀਆਂ ਦੋਵੇਂ ਪੱਟੀਆਂ ਜਿਹੜੀਆਂ ਵਾ, ਇਹ ਸਾਈਡਾਂ ਜਿਹੜੀਆਂ ਵਾ ਉਹ ਇਸ ਪੱਟੀ ਦੇ ਉੱਤੇ ਅਟੈਚ ਹੋ ਗਈਆਂ। ਹੇਠਾਂ ਤੁਸੀਂ ਜਿੰਨਾ ਕੱਟ ਰੱਖਣਾ ਚਾਹੁੰਦੇ ਜੇ ਉਨਾ ਰੱਖ ਕੇ ਜਿਹੜੀ ਆਪਾਂ ਆਹ ਵਾਲੀ ਜਿਹੜੀ ਪੱਟੀ ਲਾਈ ਹੈ ਵਿੱਚ ਉਹਨੂੰ ਉੱਥੋਂ ਤੱਕ ਆਪਾਂ ਲਾਉਣਾ ਜਿੱਥੋਂ ਤੱਕ ਆਪਾਂ ਇਹ ਕੱਟ ਰੱਖਣਾ, ਠੀਕ ਆ। ਹੁਣ ਇਹ ਮੈਂ ਇੱਕ ਨੌ ਇੰਚ ਹਾਂ, ਇਹਦੇ ਵਿੱਚ ਮੈਂ ਥੱਲੇ ਕੱਟ ਵਾਲਾ ਟਿਗਨ ਲਾਉਣਾ ਵਾ ਤੇ ਅੱਧਾ ਇੰਚ ਇੱਥੋਂ ਹੇਠੋਂ ਆ ਜਾਊਗਾ ਤੇ ਉੱਪਰੋਂ ਮੈਂ ਅੱਠ ਇੰਚ ਤੱਕ ਇਹ ਜਿਹੜੀ ਇਹਦਾ ਕੱਟ ਵਾ ਉਹ ਰੱਖਿਆ। ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਅੱਠ, ਦਸ, ਜਿੰਨੇ ਇੰਚ ਦਾ ਵੀ ਤੁਸੀਂ ਰੱਖਣਾ ਚਾਹੁੰਦੇ ਜੇ, ਤੁਸੀਂ ਰੱਖ ਸਕਦੇ ਜੇ। ਤੇ ਜਿੱਥੇ ਆਪਾਂ ਮਤਲਬ ਕੱਟ ਸ਼ੁਰੂ ਕਰਨਾ ਵਾ, ਉੱਥੋਂ ਆਪਾਂ ਆਹ ਵਾਲਾ ਜਿਹੜਾ ਆਪਣਾ ਹੇਠਾਂ ਵਾਲਾ ਕੱਪੜਾ ਵਾ, ਇਹਨੂੰ ਉੱਥੇ ਕੱਟ ਦੇਣਾ ਜਿੰਨਾ ਆਪਾਂ ਨੂੰ ਲੋੜ ਆ। ਉਸ ਤੋਂ ਬਾਅਦ 'ਚ ਆਪਾਂ ਇਹਨੂੰ ਹੇਠਾਂ ਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ ਕਿ ਇਹ ਆਪਣਾ ਹੇਠਾਂ ਨਾ ਦਿਸੇ, ਠੀਕ ਆ। ਇਸ ਤਰ੍ਹਾਂ ਨੂੰ ਡਬਲ ਕਰਕੇ ਤੇ ਇੱਥੇ ਆਪਾਂ ਸਿਲਾਈ ਦਾ ਜਿਹੜਾ ਲੌਕ ਲਾ ਦੇਣਾ, ਠੀਕ ਆ। ਇਸ ਤਰੀਕੇ ਦੇ ਨਾਲ ਇੱਥੋਂ ਤੱਕ ਆਪਣਾ ਇਹ ਆ ਗਿਆ ਅੱਠ ਇੰਚ ਤੱਕ। ਅੱਠ ਤੋਂ ਤੁਸੀਂ ਵੱਧ ਵੀ ਕਰ ਸਕਦੇ ਜੇ, ਜੇ ਵੱਡਾ ਕੱਟ ਪਾਉਣਾ ਚਾਹੁੰਦੇ ਜੇ ਤੇ ਤੁਸੀਂ ਨੌ ਦਾ, ਦਸ ਇੰਚ ਦਾ ਰੱਖ ਸਕਦੇ ਜੇ, ਠੀਕ ਆ। ਮੈਂ ਅੱਠ ਇੰਚ ਦਾ ਰੱਖਣ ਲੱਗੀ। ਤਿਆਰ ਜਿਹੜਾ ਆਪਣਾ ਕੱਟ ਤਿਆਰ ਹੋਊਗਾ, ਇਹ ਅੱਠ ਇੰਚ ਦਾ ਰਹੂਗਾ, ਠੀਕ ਆ। ਤੇ ਇਹ ਵਾਲੀ ਜਿਹੜੀ ਸਿਲਾਈ ਆਪਾਂ ਹੇਠਾਂ ਤੱਕ ਸਾਰੀ ਲਾਉਣੀ ਬੈਠ ਨੂੰ। ਇਸੇ ਤਰੀਕੇ ਨਾਲ ਆਪਾਂ ਇਹ ਵਾਲੀ ਸਾਈਡ ਨੂੰ ਵੀ ਜਿਹੜੀ ਇਹ ਸਿਲਾਈ ਹੈ ਆਪਾਂ ਲਾਉਣੀ, ਠੀਕ ਆ। ਫਿਰ ਆਪਣੀ ਜਿਹੜੀ, ਠੀਕ ਆ, ਹਾਂ, ਕੱਟ ਵਾਲਾ ਥੱਲੇ ਟਿਕਣ ਹੇਠਾਂ। ਤੇ ਇਹ ਵੀ ਆਪਾਂ ਜਿਸ ਤਰ੍ਹਾਂ ਆਮ ਨਾਰਮਲ ਸਲਵਾਰ ਦੀ ਮੋਹਰੀ ਤਿਆਰ ਕਰਨ ਲੱਗਿਆ ਟਿਕਣ ਤਿਆਰ ਕਰ ਲਈਦਾ, ਉਸੇ ਤਰੀਕੇ ਨਾਲ ਇਹਨੂੰ ਆਪਾਂ ਕਰ ਲਿਆ। ਪ੍ਰੈਸ ਦੇ ਨਾਲ ਇਹਨੂੰ ਉੱਪਰ ਚਪਕਾ ਲਿਆ। ਵੈਸੇ ਤਾਂ ਸਾਰਿਆਂ ਨੂੰ ਪਤਾ ਵੀ ਇਹ ਬਾਜ਼ਾਰ ਤੋਂ ਮਿਲ ਜਾਂਦਾ, ਜੇ ਮੇਰੇ ਭੈਣ ਭਰਾ ਕਿਸੇ ਨੂੰ ਨਹੀਂ ਪਤਾ, ਆਪਾਂ ਦੱਸ ਦਿੰਦੇ ਆ। ਇੱਦਾਂ ਕਟਾਵਾਂ ਵਾਲਾ ਬਣਿਆ ਇਹ ਟਿਕਣ ਜਿਹੜਾ ਹੁੰਦਾ, ਇਹ ਬਾਜ਼ਾਰ ਤੋਂ ਮਿਲ ਜਾਂਦਾ, ਜਿਵੇਂ ਆਪਾਂ ਪਲੇਨ ਲੈ ਕੇ ਆਉਂਦੇ ਆ, ਠੀਕ ਆ। ਆਪ ਵੀ ਤਿਆਰ ਕਰ ਲਈਦਾ ਤੇ ਵੈਸੇ ਮੈਂ ਇਹ ਬਾਜ਼ਾਰ ਵਾਲਾ ਹੀ ਲਾਉਣ ਲੱਗੀ ਆ। ਤੇ ਇਸ ਤਰੀਕੇ ਦੇ ਨਾਲ ਇਹਨੂੰ ਉੱਪਰ ਕੱਪੜੇ ਦੇ ਚਪਕਾ ਲੈਣਾ ਤੇ ਥੋੜਾ ਥੋੜਾ ਇਸ ਤਰ੍ਹਾਂ ਉੱਪਰ ਵਾਸਤੇ ਆ ਜਿਸ ਤਰ੍ਹਾਂ ਮੈਂ ਫੋਲਡ ਕੀਤਾ, ਇਹਨੂੰ ਫੋਲਡ ਕਰ ਲੈਣਾ ਤੇ ਇਸ ਤਰੀਕੇ ਦੇ ਨਾਲ ਉੱਪਰ ਰੱਖ ਕੇ, ਯਾਨੀ ਕਿ ਸ਼ਰਟ ਦਾ ਸਿੱਧਾ ਬੰਨਾ ਵਾ। ਆ ਵੇਖੋ, ਜਿੱਥੇ ਪਾਈਪਿੰਗ ਲੱਗੀ ਹੋਈ ਆ, ਆਹ ਵਾਲਾ ਜਿੱਥੇ ਕਟਾ ਕੱਟ ਵਾ ਆਪਣਾ, ਉੱਥੋਂ ਆਪਾਂ ਇਹਨੂੰ ਸ਼ੁਰੂ ਕਰਨ ਲੱਗੇ ਆ। ਇਸ ਤਰੀਕੇ ਦੇ ਨਾਲ ਉੱਪਰ ਰੱਖ ਕੇ ਜਿਸ ਤਰ੍ਹਾਂ ਮੋਰੀ ਤਿਆਰ ਕਰੀਦੀ, ਉਸੇ ਤਰੀਕੇ ਨਾਲ ਆ ਜਿੰਨਾ ਆਪਣਾ ਫੋਲਡ ਹੋਣਾ, ਉਨਾ ਆਪਾਂ ਥੋੜਾ ਇਸ ਤਰ੍ਹਾਂ ਪਾਈਪਿੰਗ ਤੋਂ ਇਹ ਵੱਧ ਇਹ ਜ਼ਿਆਦਾ ਰੱਖ ਲੈਣਾ ਇਸ ਤਰ੍ਹਾਂ, ਠੀਕ ਆ। ਆ ਵੇਖੋ, ਇਹ ਇੰਨਾ ਅੱਧਾ ਇੰਚ ਜਿਹੜਾ ਇਹ ਜ਼ਿਆਦਾ ਵਾ ਪਾਈਪਿੰਗ ਤੋਂ। ਤੇ ਇੱਥੋਂ ਆਪਾਂ ਇਸ ਤਰ੍ਹਾਂ, ਜੇ ਤੁਸੀਂ ਨਵੇਂ ਜੇ ਤਾਂ ਤੁਸੀਂ ਸਾਰੇ ਨੂੰ ਇੱਥੇ ਇੱਕ ਵਾਰੀ ਸਿਲਾਈ ਮਾਰ ਲੈਣੀ। ਚਲੋ ਮੈਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੀ ਆ। ਇਸ ਤਰ੍ਹਾਂ ਉੱਪਰ ਰੱਖ ਕੇ ਅੱਧਾ ਇੰਚ ਵੱਧ ਤੇ ਹੇਠੋਂ ਬਿਲਕੁਲ ਆ ਬਰਾਬਰ ਰੱਖਣਾ ਤੇ ਜਿਹੜੀ ਸਿਲਾਈ ਲਾਉਣੀ ਆ, ਉਹ ਆਪਾਂ ਮੋਟੇ ਟੰਕੇ ਨਾਲ ਲਾਉਣੀ ਆ, ਮੋਟੇ ਬੱਗੇ ਨਾਲ ਲਾਉਣੀ, ਯਾਨੀ ਕਿ ਜ਼ਿਆਦਾ ਜਿਹੜਾ ਚਾਰ ਪੰਜ ਤੇ ਜਿਵੇਂ ਇਹਨੂੰ ਕਰ ਲੈਣਾ, ਕਿਉਂਕਿ ਫਿਰ ਆਪਾਂ ਇਹ ਬਾਅਦ ਵਿੱਚ ਪੁੱਟ ਦੇਣੀ ਆ ਸਿਲਾਈ। ਇਸ ਤਰ੍ਹਾਂ ਬਰਾਬਰ ਬਰਾਬਰ ਰੱਖ ਕੇ ਇਹ ਆਪਾਂ ਸਿਲਾਈ ਜਿਹੜੀ ਆ ਉਹ ਲਾ ਲਈ, ਠੀਕ ਆ। ਦੋਨਾਂ ਸਾਈਡਾਂ ਤੇ ਇਸੇ ਤਰੀਕੇ ਦੇ ਨਾਲ ਇਹ ਜਿੰਨਾ ਤੁਹਾਡਾ ਘੇਰਾ ਵਾ ਹਨਾ, ਉਸੇ ਹਿਸਾਬ ਦੇ ਨਾਲ ਤੁਸੀਂ ਇਹ ਜਿਹੜਾ ਵਾ ਇਹਨੂੰ ਕੱਟ ਕੇ ਤਿਆਰ ਕਰ ਲੈਣਾ, ਠੀਕ ਆ। ਜਿਵੇਂ ਮੇਰਾ ਹੈਵੀ ਨਾਪ ਆ, ਮੇਰਾ ਇੱਕ ਸਾਈਡ ਦਾ ਅਠਾਰਾਂ ਇੰਚ ਦਾ ਤਿਆਰ ਹੋਇਆ ਤੇ ਇੱਕ ਦਾ ਬਾਰਾਂ ਇੰਚ ਦਾ, ਕਿਉਂਕਿ ਇੱਧਰ ਆਪਣਾ ਛੋਟਾ ਥੋੜਾ ਕੱਪੜਾ ਹਨਾ, ਜਿਵੇਂ ਆਪਾਂ ਸਾਈਡ ਵਾਲਾ ਕੱਟ ਵਾਏ, ਇੱਧਰ ਆਪਣਾ ਬਾਰਾਂ ਇੰਚ ਦਾ ਹੀ ਆ, ਠੀਕ ਆ, ਉਹ ਅਠਾਰਾਂ ਇੰਚ ਦਾ ਵਾ, ਠੀਕ ਆ। ਹੁਣ ਇਹਨੂੰ ਆਪਾਂ ਕੀ ਕਰਨਾ, ਆਪਾਂ ਸਿਲਾਈ ਲਾ ਲਈ, ਹੁਣ ਇਹ ਆਪਣਾ ਇੱਧਰ ਉੱਧਰ ਨਹੀਂ ਜਾਊਗਾ, ਖਿਸਕੂਗਾ ਨਹੀਂ। ਹੁਣ ਇੱਥੋਂ ਸ਼ੁਰੂ ਕਰਨਾ ਆਪਾਂ, ਜਿੱਥੋਂ ਆਪਣਾ ਇਹ ਟਿਕਣ ਜਿਹੜਾ ਵਾ ਤਿਆਰ ਹੁੰਦਾ ਪਿਆ, ਠੀਕ ਆ, ਉੱਥੋਂ ਆਪਾਂ ਇਹਦੀ ਗੁਲਾਈ ਜਿਹੜੀ ਆ ਉਹ ਸ਼ੁਰੂ ਕਰਨੀ ਇਸ ਤਰ੍ਹਾਂ, ਇਸ ਤਰੀਕੇ ਦੇ ਨਾਲ। ਜੇ ਤੁਹਾਨੂੰ ਨਹੀਂ ਸਮਝ ਲੱਗਦੀ ਤੁਸੀਂ ਬੈਕ ਕਰ ਕਰਕੇ ਵੀਡੀਓ ਵੀ ਦੇਖ। ਇਸ ਤਰ੍ਹਾਂ ਜਿੱਥੇ ਆਪਣਾ ਕੱਟ ਆ ਗਿਆ ਉੱਥੇ ਆਪਾਂ ਰੋਕ ਕੇ ਫਿਰ ਇਸ ਤਰ੍ਹਾਂ ਇਹਨੂੰ ਘੁਮਾ ਕੇ, ਕਿਉਂਕਿ ਹੁਣ ਆਪਣਾ ਇਹ ਕੱਪੜਾ ਨਹੀਂ ਹਿੱਲੂਗਾ, ਇਹਨੂੰ ਆਪਾਂ ਇੱਕ ਸਿਲਾਈ ਜਿਹੜੀ ਆ ਉਹ ਲਾ ਲਈਏ। ਇਸ ਤਰ੍ਹਾਂ ਆਰਾਮ ਦੇ ਨਾਲ ਗੁਲਾਈ ਦੇ ਵਿੱਚ, ਜਿਵੇਂ ਜਿਵੇਂ ਟਿਕਣ ਦੀ ਗੁਲਾਈ ਆ ਉਸੇ ਹਿਸਾਬ ਨਾਲ ਆਪਾਂ ਇਸ ਤਰ੍ਹਾਂ ਗੁਲਾਈ ਦੇ ਨਾਲ ਲਈ ਆਉਣਾ। ਜਿੱਥੇ ਆਪਣੀ ਗੁੱਠ ਆ ਜਾਂਦੀ, ਨੁੱਕਰ ਆ ਜਾਂਦੀ ਹੈ ਗੁਲਾਈ ਦੀ, ਉੱਥੇ ਰੋਕ ਕੇ ਇਹਨੂੰ ਫਿਰ ਇਸ ਤਰ੍ਹਾਂ ਘੁਮਾ ਲੈਣਾ, ਠੀਕ ਆ। ਤੇ ਜੇ ਆਪਾਂ ਇਸ ਤਰ੍ਹਾਂ ਘੁਮਾਵਾਂਗੇ ਫਿਰ ਆਪਣੀ ਜਿਹੜੀ ਹੈ ਕਟਾਂ ਜਿਹੜੇ ਬਿਲਕੁਲ ਵਧੀਆ, ਜਿਹੜੇ ਆ ਜਿੰਨੀਆਂ ਵੀ ਗੁਲਾਈਆਂ ਇਹਨਾਂ ਤੇ ਆਪਾਂ ਇੱਕ ਇੱਕ ਕੱਟ ਲਾ ਲੈਣਾ ਇਸ ਤਰ੍ਹਾਂ। ਤੇ ਕੱਟ ਤੁਸੀਂ ਕਿੱਥੋਂ ਤੱਕ ਲਾਉਣਾ, ਯਾਨੀ ਕਿ ਸਿਲਾਈ ਤੋਂ ਥੋੜਾ ਥੋੜਾ ਉੱਪਰ, ਸਿਲਾਈ ਨਹੀਂ ਵਿੱਚ ਕੱਟਣੀ ਆਪਾਂ, ਠੀਕ ਆ, ਕਿਉਂਕਿ ਫਿਰ ਆਪਣਾ ਖਰਾਬ ਹੋ ਜੂ। ਸਿਲਾਈ ਤੋਂ ਥੋੜਾ ਜਿਹਾ ਉਰੇ ਉਰੇ ਰਹਿਣ ਦੇਣਾ, ਯਾਨੀ ਕਿ ਜਿੰਨਾ ਕੁ ਮਸ਼ੀਨ ਦਾ ਪੈਰ ਆ ਇੰਨਾ ਕੁ ਉਰੇ ਉਰੇ ਰਹਿਣ ਦੇਣਾ। ਸਾਰੇ ਜਿੰਨੇ ਥਾਵਾਂ ਤੇ ਆਪਣੇ ਕੱਟ ਬਣੇ ਇਦਾਂ ਕੱਟ ਦੇ ਨਿਸ਼ਾਨ ਆਪਾਂ ਲਾ ਲੈਣੇ ਹਾਂ, ਠੀਕ ਆ। ਫਿਰ ਕੀ ਕਰਨਾ, ਇਹਨਾਂ ਨੂੰ ਇਸ ਤਰ੍ਹਾਂ ਸੈਂਟਰ ਚੋਂ ਫੜ ਲੈਣਾ ਇਸ ਤਰ੍ਹਾਂ, ਠੀਕ ਆ, ਤੇ ਇਹਨੂੰ ਸਾਰੇ ਨੂੰ ਇਦਾਂ ਡਬਲ ਕਰ ਲੈਣਾ। ਦੇਖੋ ਡਬਲ ਕਰ ਲਿਆ। ਹੁਣ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਇਹਦੀ ਕਟਿੰਗ ਕਰਦੇ ਜਾਣਾ। ਆਹ ਵਾਲਾ ਜਿਹੜਾ ਵੱਧ ਕੱਪੜਾ ਨੂੰ ਇਸ ਤਰੀਕੇ ਨਾਲ, ਉਧਰੋਂ ਆਹ ਜਿਹੜਾ ਕੱਟ ਲੱਗਾ ਆਪਣਾ ਇਸ ਤਰ੍ਹਾਂ ਗੁਲਾਈ ਦੇ ਵਿੱਚ ਇਹਨੂੰ ਇਸ ਤਰ੍ਹਾਂ ਕਟਿੰਗ ਕਰਦੇ ਜਾਣਾ। ਫਿਰ ਵੇਖੋ ਆਹ ਵਾਲਾ ਆਪਣਾ ਵੱਧ ਵਾਲਾ ਕੱਪੜਾ ਇੱਧਰੋਂ ਕੱਟਤਾ, ਆਪਾਂ ਇੱਧਰੋਂ ਗੁਲਾਈ ਦੇ ਵਿੱਚ ਇਸ ਤਰੀਕੇ ਨਾਲ ਸਾਰਾ ਇਹਨੂੰ ਕਟਿੰਗ ਕਰ ਲਈ ਆ। ਹੁਣ ਆਪਾਂ ਜਿਹੜਾ ਮੋਟੀ ਸਿਲਾਈ ਕੀਤੀ ਸੀ ਇਹਨੂੰ ਆਪਾਂ ਸਾਰੇ ਨੂੰ ਪੁੱਟ ਦੇਣਾ ਇਸ ਤਰ੍ਹਾਂ, ਠੀਕ ਆ। ਜਿਹੜਾ ਆਪਾਂ ਉੱਤੇ ਇੱਕ ਇੱਕ ਮੋਟੀ ਸਿਲਾਈ ਦਾ, ਤੇ ਫਿਰ ਇਹਨੂੰ ਆਪਾਂ ਸਾਰੇ ਨੂੰ ਪੁੱਟ ਕੇ ਤੇ ਇਸ ਤਰੀਕੇ ਨਾਲ ਇਹਨੂੰ ਸਿੱਧੇ ਵਾਲੀ ਸਾਈਡ ਨੂੰ ਕਰ ਲੈਣਾ। ਜਦੋਂ ਕਟਾਂ ਲਾਉਣਾ ਉਦੋਂ ਸ਼ਰਟ ਦੀ ਸਾਈਡ ਸਿੱਧੀ, ਕਟਾਂ ਦੀ ਉਲਟੀ, ਠੀਕ ਆ, ਇਸ ਤਰੀਕੇ ਦੇ ਨਾਲ। ਤੇ ਇਹ ਦੇਖੋ ਆਪਣਾ ਇਸ ਤਰ੍ਹਾਂ ਤਿਆਰ ਹੋ ਜਾਣਾ, ਠੀਕ ਆ। ਜਦੋਂ ਆਪਾਂ ਪ੍ਰੈਸ ਕਰਾਂਗੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਹੀ ਆਪਣਾ ਤਿਆਰ ਹੋ ਜਾਊਗਾ। ਜਿੱਧਰ ਕਟਾਂ ਵਾ ਇਹ ਬਣ ਗਿਆ ਇਸ ਤਰ੍ਹਾਂ, ਠੀਕ ਆ। ਤੇ ਇਸੇ ਤਰੀਕੇ ਨਾਲ ਆਪਾਂ ਹੁਣ ਦੂਸਰੀ ਸਾਈਡ ਨੂੰ ਵੀ ਲਾਵਾਂਗੇ ਤੇ ਉਹਨੂੰ ਵੀ ਇਸ ਤਰ੍ਹਾਂ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।